ਪੁਲਿਸ ਨੇ ਜੀਬ ਵੱਡ ਕੇ ਸ਼ਹੀਦ ਕਰ ਦਿੱਤਾ ਸੀ ਇਸੇ ਜਾਗੋ ਕਰਕੇ ਜੀਬ ਵੱਡਤੀ ਸੀ ਕਹਿੰਦੇ ਹੁਣ ਜਾਗੋਗਾ ਕੇ ਵਿਖਾ ਤੇ ਅੱਜ ਵੀ ਇਸ ਜਾਗੋ ਦਾ ਨਾਮ ਸੁਣ ਕੇ ਸਰਕਾਰ ਦੇ ਕਾਲਜ ਦੇ ਵਿੱਚ ਹੌਲ ਪੈਂਦੇ ਆ ਉਦੋਂ ਵੀ ਪੈਂਦੇ ਸੀ ਅੱਜ ਕਿਉਂ ਪੈਂਦੇ ਆ ਤੇ ਸਰਕਾਰ ਦੀ ਸ਼ਹਿ ਦੇ ਉੱਤੇ ਛੱਡੇ ਹੋਏ ਸ਼ਿਵਸੈਨਾ ਦੇ ਇੱਕ ਅੰਮ੍ਰਿਤਸਰ ਸ਼ਹਿਰ ਦਾ ਸੀ ਗੰਜਾ ਜਿਹਾ ਸ਼ਹਿਦੂ ਹੀ ਸਾਰਿਆਂ ਨੇ ਵੇਖਿਆ ਹੋਵੇ ਦਾੜੀ ਉਹਦੀ ਵਿਧਾਈ ਸੀ ਦਾ ਨਾਮ ਸੀ ਸੁਧੀਰ ਕੁਮਾਰ ਸੂਰੀ ਤੇ ਉਹ ਪਿਛਲੇ ਸਾਲ 13 ਨਵੰਬਰ ਨੂੰ ਧਰਨਾ ਲਈ ਬੈਠਾ ਸੀ ਕੂੜੇ ਦੇ ਢੇਰ ਤੇ ਇੱਕ ਤਾਂ ਉਹਦਾ ਨਾਮ ਸੂਰੀ ਦੂਸਰਾ ਢੇਰੀ ਕੂੜੇ ਦੀ ਢੇਰੀ ਦੇ ਉੱਤੇ ਉਹ ਧਰਨਾ ਲਈ ਬੈਠਾ ਤੀਸਰਾ ਉਹਨੂੰ ਉੱਥੇ ਜਾਗੋ ਦਰਸ਼ਨ ਦੇਗੀ ਤੇ ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇ ਕੇ ਛੱਡਿਆ ਸੀ ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਧਰਨੇ ਵਾਲੀ ਵੀ ਇਕੱਠੀ ਹੋਈ ਸੀ ਤੇ ਉਹਦੇ ਸਿਕਿਉਰਿਟੀ ਵਾਲੀ ਵੀ ਇਕੱਠੀ ਹੋਈ ਸੀ ਉੱਥੇ ਜਾਗੋ ਉਹਨੂੰ ਦਰਸ਼ਨ ਦੇਗੀ ਤੇ ਕੂੜੇ ਦੇ ਢੇਰ ਤੇ ਹੀ ਲਟਾ ਕੇ ਰੱਖ ਦਿੱਤਾ ਇਸ ਕਰਕੇ ਇਹ ਜਾਗੋ ਦੁਆਰਾ ਗਾਉਣੀ ਪਈ ਤੇ ਲਿਖਣੀ ਪਈ ਫੇਰ ਸਾਡੇ ਇਹ ਢੇੜਾ ਕੱਢ ਗਈ ਪਿਛਲੇ ਸਾਲ ਦਸੰਬਰ ਦੇ ਮਹੀਨੇ ਸੰਨ 2015 ਚ ਹੋਈ ਬਦਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀਆਂ ਦੀ ਉਥੇ ਝੂਠੇ ਸੌਦੇ ਵਾਲੇ ਅਸਾਦ ਰਾਮ ਰਹੀਮ ਦਾ ਚੇਲਾ ਪ੍ਰਦੀਪ ਕੁਮਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਬਦਵੀ ਦਾ ਦੋਸ਼ੀ ਉਹਨੂੰ ਵੀ ਸਰਕਾਰ ਨੇ ਸੁਰੱਖਿਆ ਗਾਰਡ ਦੇ ਕੇ ਛੱਡਿਆ ਸੀ ਸਿਕਿਉਰਿਟੀ ਦੇ ਕੇ ਛੱਡਿਆ ਸੀ ਤੇ ਜਾਗੋ ਉਹਨੂੰ ਵੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਦਰਸ਼ਨ ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਸਬਕ ਸਿਖਾਇਆ ਉਲਟ ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਸਬਕ ਸਿਖਾਇਆ ਗੁਰਮੁਖੋ ਜਿਹੜਾ ਇਹ ਹਰਬੰਸ ਲਾਲ ਖੰਨਾ ਸੀ ਨਾ ਇਹ ਉਹੀ ਹੋ ਸੀ ਜਿਹੜਾ ਕਹਿੰਦਾ ਸੀ ਕੱਛ ਖੜਾ ਕਿਰਪਾਨ ਇਹਨਾਂ ਨੂੰ ਭੇਜੋ ਪਾਕਿਸਤਾਨ ਇਹ ਕਹਿੰਦਾ ਸੀ ਸਿਗਰਟ ਬੀੜੀ ਪੀਏਗੇ ਬੜੀ ਸ਼ਾਨ ਸੇ ਜੀਏਗੇ ਇੱਕੀ ਦੁੱਕੀ ਖੈ ਨਹੀਂ ਦੇਣੀ ਸਿਰ ਤੇ ਪਗੜੀ ਰਹਿ ਨਹੀਂ ਦੇਣੀ ਇਹੋ ਜੇ ਨਾਰੇ ਲਾਉਂਦਾ ਹੁੰਦਾ ਸੀ ਤੇ ਇਹਦਾ ਮੈਡੀਕਲ ਸਟੋਰ ਸੀ ਸਰਕਾਰ ਨੇ ਇਹਨੂੰ ਵੀ ਸਿਕਿਉਰਿਟੀ ਦੇ ਕੇ ਛੱਡਿਆ ਸੀ ਇਹਦੇ ਮੈਡੀਕਲ ਸਟੋਰ ਤੇ ਜਾਵੜੇ ਭਾਈ ਸੁਰਿੰਦਰ ਸਿੰਘ ਸੋਢੀ ਤੇ ਜਰਨਲ ਲਾਭ ਸਿੰਘ ਹੋਣੀ ਕਹਿੰਦੇ ਲਾਲਾ ਜੀ ਕੋਈ ਐਹੋ ਜੀ ਗੋਲੀ ਦਿਓ ਜਿਹੜੀ ਖਾऊं ਤੁਸੀਂ ਤੇ ਪੀੜ ਸਾਡੀ ਹਟੇ ਲਾਲਾ ਕਹਿੰਦਾ ਵੀ ਮੇਰੇ ਕੋਲ ਤਾਂ ਕੋਈ ਐਹੋ ਜੀ ਗੋਲੀ ਆਉਂਦੀ ਨਹੀਂ ਜਿਹੜੀ ਖਾਵੇ ਕੋਈ ਹੋਰ ਤੇ ਪੀੜ ਕਿਸੇ ਹੋਰ ਦੀ ਹਟਾਵੇ ਕਹਿੰਦੇ ਠਈਆ ਹੋ ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ ਉਦੋਂ ਕੌਮ ਦਾ ਹੁੰਦਾ ਭਵਖ ਰੋਸ਼ਨ ਹੁੰਦਾ ਦਾਨ ਮਹਾਬਲੀ ਜਦੋਂ ਦਾਨੀਆਂ ਦਾ ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ ਜਾਲਮ ਜ਼ੁਲਮ ਕਮਾਉਣਗੇ ਜਦੋਂ ਤਿੱਕਰ ਇਹ ਕਿੱਸਾ ਚੱਲਦਾ ਰਊ ਕੁਰਬਾਨੀਆਂ ਦਾ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਯਾਦ ਕਰਕੇ ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਨਾ ਕਰੀਏ ਜੀ ਸਿਰ ਦਿੱਤਿਆਂ ਬਾਜ਼ ਨਹੀਂ ਰਹਿਣਾ ਤਰਮ ਸਿਰ ਦਿੱਤਿਆਂ ਬਾਜ਼ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ਼ ਨਹੀਂ ਰਹਿਣਾ ਤਰਮ ਸਿਰ ਦਿੱਤਿਆਂ ਬਾਜ਼ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ਼ ਨਹੀਂ ਰਹਿਣਾ ਕਮਸੇਰ ਦਿੱਤਿਆ ਬਾਦ ਨਹੀਂ ਰਹਿਣਾ ਸੇਰ ਦਿੱਤਿਆ ਬਾਦ ਨਹੀਂ ਐਸੀ ਸੇ ਅਮਾਨਤ ਸਤਗੁਰ ਦੀ ਸਤਗੁਰ ਦੇ ਲੇਖੇ ਲੱਗ ਜਾਵੇ ਐਸੀ ਸੇ ਅਮਾਨਤ ਸਤਗੁਰ ਦੀ ਸਤਗੁਰ ਦੇ ਲੇਖੇ ਲੱਗ ਜਾਵੇ ਐਸੀ ਸੇ ਅਮਾਨਤ ਸਤਗੁਰ ਦੀ ਸਤਗੁਰ ਦੇ ਲੇਖੇ ਲੱਗ ਜਾਵੇ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਤਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਗੁਰਮੁਖੋ ਇਨ੍ਹਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ ਕੌਮ ਉਸ ਨੂੰ ਕਦੇ ਨਹੀਂ ਮਾਫ਼ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ ਦਾ ਸਾਰੀ ਹੀ ਸੰਗਤ ਸੂਜਮਾਨਿਆਂ ਦੋਵੇਂ ਹੱਥ ਜੋੜ ਕੇ ਗੁਰੂ ਕਲੰਗੀ ਤਰਪਾਚਾ ਦੇ ਚਰਨਾਂ ਤੇ ਅਰਦਾਸ ਕਰਿਓ ਸੰਗਤ ਦੀ ਅਰਦਾਸ ਕਦੇ ਵੀ ਵਿਰਥੀ ਨਹੀਂ ਜਾਂਦੀ ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜਰੂਰ ਕਰਿਓ ਕਿ ਸਾਡੇ ਜਿਹੜੇ ਇਹ ਤੂੜੀ ਦੇ ਭਰੇ ਸਿਰਿਆ ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ ਗੁਰੂ ਪੰਥ ਦੇ ਲੇਖੇ ਲੱਗ ਜਾਣ ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕੋਟਾ ਅਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਬੰਧਕ ਸਹਿਬਾਨਾਂ ਦਾ ਧੰਨਵਾਦ ਨੌਜਵਾਨ ਵੀਰਾਂ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰ ਤੇ ਆਖੋ ਜੀ ਗੱਦਕੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਫਤਿਹ ਸਤ ਸ੍ਰੀ ਅਕਾਲ